ਲਓ ਜੀ, ਨਵੀਂ ਵੀਡੀਓ 'ਚ ਮਿਲਦੇ ਹਾਂ। ਕਬੱਡੀ ਗਰਾਊਂਡ ਦੇ ਵਿੱਚ ਜਿੰਮ ਲਾਤੀ ਮਸ਼ੀਨਾਂ ਜੀ, ਦੇਖ ਸਕਦੇ ਹੋ ਤੁਸੀਂ। ਇਹ ਆ ਭਵਾਨੀਗੜ੍ਹ ਕਬੱਡੀ ਗਰਾਊਂਡ, ਦੇਖ ਸਕਦੇ ਹੋ ਤੁਸੀਂ।
ਠੀਕ ਬਾ। ਤੇ ਪਾ ਤਾਂ ਖਤਮ ਤਾਂ ਹੋ ਗਈਆਂ।
ਇਹ ਗੁਰੂ ਘਰ ਦੀ ਬੈਕ ਸਾਈਡ ਤੇ ਸਿਵਿਆਂ ਦੇ ਨਾਲ ਗਰਾਊਂਡ ਆ ਇਹ ਭਵਾਨੀਗੜ੍ਹ ਦੇ ਵਿੱਚ।
ਉਹ ਪਾਣੀ ਕੱਢ।
ਇਹ ਆਹ ਏਜੰਸੀ ਆ ਸਾਹਮਣੇ ਗਰਗ ਹਸ ਕਿਹੜਾ ਹਸਪਤਾਲ ਹੈ? ਗਰਗ ਹਸਪਤਾਲ, ਹਾਂ, ਗਰਗ ਹਸਪਤਾਲ ਆ।
ਦੀਪ ਹਸਪਤਾਲ ਜੀ।
ਦੀਪਕ ਹਸਪਤਾਲ ਦੇ ਸਾਹਮਣੇ ਹੀ ਗਲੈਸਰ ਵਾਲੀ ਜਗ੍ਹਾ ਬੈਕ, ਗੁਰਦੁਆਰੇ ਦੀ ਬੈਕ ਸਾਈਡ ਗਲੈਸਰ ਵਾਲੀ ਜਗ੍ਹਾ ਜੀ।
ਨਾ, ਹਾਂ, ਦੀਪਕ ਹਸਪਤਾਲ ਦੇ ਸਾਹਮਣੇ ਆ ਜੀ ਇਹ ਗਰਾਊਂਡ ਆਪਣਾ। ਉਹ ਦੇਖੋ, ਦੀਪਕ ਹਸਪਤਾਲ ਦਿਸ ਰਿਹਾ ਤੁਹਾਨੂੰ, ਦਿਖਾ ਦਈਏ।
ਗੁਰਦੁਆਰੇ ਦੇ ਬੈਕ ਸਾਈਡ ਆਈ ਇਹ।
ਹੂੰ, ਇਹ ਆ ਦੀਪਕ ਹਸਪਤਾਲ ਤੁਹਾਨੂੰ ਦਿਸ ਰਿਹਾ। ਉਹ ਗੁਰੂ ਘਰ ਦਿਸ ਰਿਹਾ ਜੀ ਤੁਹਾਨੂੰ, ਗੁਰਦੁਆਰਾ ਰਵਿਦਾਸ ਸੰਗਰੂਰ ਰੋਡ ਬੈਕ ਸਾਈਡ।
ਜ਼ੂਮ ਕਰਕੇ ਦਿਖਾ ਦਿਓ, ਜ਼ੂਮ ਕਰਕੇ।
ਤੇ ਆਹ ਸਿਵੇ ਨੇ। ਆਹ ਜਿਹੜਾ ਗਰਾਊਂਡ ਆ ਆਪਣਾ ਕਬੱਡੀ ਗਰਾਊਂਡ ਤਿਆਰ ਕੀਤਾ, ਇਹ 'ਚ ਨੌਜਵਾਨਾਂ ਵਾਸਤੇ ਜਿੰਮ ਵੀ ਆਪਾਂ ਨੇ ਫਿੱਟ ਕਰਤੀ ਜੀ।
ਸਿਵਿਆਂ ਦੇ ਸੱਜੇ ਪਾਸੇ ਦੇਖੋ ਜੀ, ਫਰਸ਼ ਥੱਲੇ ਪਾ ਕੇ ਵਧੀਆ ਵੀ।
ਫਰਸ਼ ਥੱਲੇ ਪਾ ਕੇ ਵਧੀਆ। ਦੇਖੋ ਹੁਣ ਨੌਜਵਾਨ ਜਿਹੜੇ ਆਉਣਗੇ, ਓਏ ਇੰਨੇ ਠੋਕੇਗਾ ਚ
ਆ ਖੜ ਜਾ, ਵੱਡ ਕੀ ਕਪੂਗਾ।
ਨਾ ਨਾ, ਇਹ 'ਚ ਵੀ ਪਾ, ਇਹ 'ਚ ਵੰਡ ਕੇ ਜੇ ਪਾ, ਵੰਡ ਪਾ, ਕੱਢ ਨੂੰ ਕੱਢ ਨੂੰ ਕੱਢ।
ਕੱਢ ਮੈਂ
ਉਹੀ ਛੋੜ ਕੇ ਧਰਤਾ ਇੰਨਾ ਕੱਢਦਾ ਉਹੀ ਇੰਨਾ ਗਾਹਾਂ ਕਿੱਥੇ ਬੱਬਰ ਸ਼ੇਰ ਨੇ।
ਚੜ ਉੱਪਰ ਫੜਾ ਨਾ ਤੈਨੂੰ, ਚੜ ਉੱਪਰ।
ਲਓ ਵੀ ਮਿੱਤਰੋ, ਕੈਮਰਾ ਫੜਾਓ ਜੀ, ਤੁਸੀਂ ਜਾਓ ਮਾੜਾ ਜਿਹਾ ਉੱਥੇ।
ਉਹੀ ਪਾ ਪਾ ਜਮਾ ਹਿਸਾਬ ਨਾਲ ਪਾ ਇਹਨੂੰ।
ਲਓ ਜੀ, ਦੇਖੋ ਜੀ,
ਇਹਨੂੰ ਬਰੋਬਰ ਕਰ ਇਹਦੇ ਨਾਲ, ਇਹਦੇ ਨਾਲ ਮੈਚ ਕਰ ਦੇ ਦਾ। ਇੱਕ ਇਹ ਚ ਠੋਕ ਦੇ, ਇੱਕ ਫੜਾ ਦੇ ਬਾਬੇ ਤੈਨੂੰ, ਇੱਕ ਫੜਾ ਦੇ ਡੌਲਿਆਂ ਵਾਲੇ ਚ, ਡੌਲਿਆਂ ਚ। ਠੀਕ ਆ। ਉਧਰ ਕਿੰਨੇ ਪਾਤੇ ਬਾਬੇ?
ਉਧਰ ਹੀ ਇੱਕ ਦੋ ਤਿੰਨ ਦਸ ਨੇ।
ਯਾਰ ਦਸ ਹੋ ਗਈਆਂ, ਠੀਕ ਆ ਯਾਰ, ਠੀਕ ਆ ਤੂੰ
ਕੱਢ।
ਦੇਖੋ ਜੀ, ਇਹ 'ਚ ਸਾਰੀਆਂ ਫਿੱਟ ਕਰਤੀਆਂ ਜੀ ਅੱਜ ਲਿਆ ਕੇ।
ਬਹੁਤ ਠੀਕ।
ਫਰਸ਼ ਫੁਰਸ਼ ਵਧੀਆ ਪਾ ਰੱਖਿਆ ਜੀ ਆਪਾਂ ਨੇ। ਦੇਖੋ, ਆਹ ਉਹ ਪਏ ਨੇ ਟਾਇਰ ਜਿਹੜੇ ਇਹ ਉਹਦੇ ਉੱਪਰ ਲੱਗਣਗੇ।
ਉਹ ਦਿਖਾ ਗਿਆ ਉਧਰੋਂ ਕੱਲਾ ਕੱਲਾ ਸੰਤ ਹਜੇ ਪਿਆ ਗਾ।
ਤੇ ਆਹ ਉਹ ਨੇ ਮਸ਼ੀਨਾਂ ਜਿਹੜੀਆਂ ਆਪਾਂ ਹੱਥ ਨਾਲ ਹੀ ਉਹ ਕਰਿਆ ਕਰਾਂਗੇ।
ਫੜਾ ਮੈਂ।
ਤੇ ਆਹ ਜੀ ਛਾਤੀ ਬਣਾਉਣ ਵਾਲੀਆਂ ਮਸ਼ੀਨਾਂ ਨੇ।
ਹਾਂ,
ਆਹ ਲਮਕਣ ਵਾਲਾ ਵੀ ਆ ਜੀ ਬਾਈ, ਜਿਹੜੇ ਚਾਹਵਾਨ ਨੇ ਲਮਕਿਆ ਵੀ ਕਰਨਗੇ। ਆਹ ਦੇਖੋ,
ਇਹ ਤਾਂ ਹੋਰ ਕੱਢ ਯਾਰ, ਇੱਕ ਇਹ ਚ ਪਾ।
ਆਹ ਬੈਲਟ ਵੀ ਆਈ ਆਪਣੇ ਲਵੇ। ਦੇਖੋ,
ਇਹ ਕਿੰਨੀਆਂ ਹੋ ਗਈਆਂ ਗਿਣੀ ਮਾੜੀ?
ਬਹੁਤ ਨੇ
ਇਹ ਚ
ਹਾਂ,
ਬੈਲਟਾਂ ਵੀ ਨਾਲ ਹੀ ਨੇ ਆਪਣੇ ਲਵੇ ਸਾਰਾ ਕੁਛ ਆ।
ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ ਨੌ ਦਸ, ਇਹ ਚ ਦਸ ਪਏ ਨੇ ਹੈ।
ਤੇਰਾਂ ਪਾਤੀਆਂ, ਤੇਰਾਂ
ਕੱਢ ਫਿਰ ਤੇ ਬਾਹਰ ਜਨਾਬ।
ਤੇਰਾਂ ਬਾਰਾਂ ਕਰ ਦੇ ਚ, ਬਾਰਾਂ ਇਹ ਚ ਕਰ ਦੇ,
ਅਰੇ ਭਾਈਆ, ਖੜ ਜਾ, ਚੜ ਜਾ ਉੱਪਰ, ਮੈਂ ਫੜਾਉਣਾ ਤੈਨੂੰ।
ਬਾਰਾਂ ਇਹਨਾਂ ਦੋਨਾਂ ਚ ਬਾਰਾਂ ਬਾਰਾਂ ਕਰ ਦੇ।
ਦੇਖੋ ਜੀ, ਹੁਣ ਇਹ 'ਚ ਟਾਇਰ ਕਸੇ ਜਾਣਗੇ। ਸਾਨੂੰ ਪੂਰੀ ਵੀਡੀਓ ਹੀ ਦਿਖਾ ਦਾਂਗੇ ਜੀ ਸਾਰੀ ਉਹ।
ਚ ਕੱਢ ਇੱਕ
ਫੜ,
ਲੈ, ਹੋਰ ਫੜਾ ਦੇ ਬੋਝ ਕੇ ਇਹਨੂੰ ਸਿੱਟ ਨਾ।
ਹੁਣ ਪਾ ਦੇ ਤੈਨੂੰ ਆਹ।
ਦੇਖੋ ਜੀ, ਕਿੰਨੇ ਵਜੇ ਦੀ ਲੱਗ ਰਹੀ ਆਪਾਂ ਇਹ ਕਦੋਂ ਲਿਆਂਦੀ?
ਲੈ ਪਾਵਾਂ।
ਇਹ ਤਾਂ ਜੀ ਸਵੇਰ ਦੇ ਲੱਗ ਰਿਹਾ, ਪੁੱਛਣਾ ਕੁਛ।
ਪਹਿਲਾਂ ਲਿਆਂਦੀ ਜੀ ਇਹ।
ਪਹਿਲਾਂ ਲਿਆਂਦੀ ਆ ਕਿਤੇ ਬੰਦਿਆਂ ਨੇ, ਕਿਸੇ ਨੇ ਜਾਣੀ ਕਿ ਕਬਾੜ ਵਾਂਗੂ ਸਿੱਟ ਰੱਖੀ ਤੀ ਇਹ,
ਹਾਂ ਜੀ,
ਲੈ ਫੜਾ ਇਧਰ।
ਖੂੰਜੇ ਚ ਲਾਈ ਪਈ ਤੀ, ਕੋਈ ਲੈਣਾ ਨਾ ਦੇਣਾ। ਇਹਦਾ ਆਪਾਂ ਜਾਣੀ ਕਿ ਆਪਣੀ ਜਾਣ ਪਛਾਣ ਤੀ ਮੜੀ ਜੀ,
ਇੱਕ ਜੀ ਆਪਣੇ।
ਉਹਦੇ ਕਰਕੇ ਉਹ ਕਰਤਾ ਇਹਨੂੰ ਆਪਾਂ ਹੁਣ ਖੜ ਜਾ, ਉਹ ਬਸ ਉੱਪਰ ਰੱਖਿਆ ਸਾਨੂੰ।
ਹੁਣ ਜੀ, ਹੁਣ ਤੁਸੀਂ ਰੋਜ਼ ਸਾਡਾ ਬਲੌਗ ਦੇਖਦੇ ਹੋ, ਚੈਨਲ ਤੁਸੀਂ ਦੇਖਦੇ ਹੋ, ਸਾਡੇ ਵੀਡੀਓਆਂ ਪੈਂਦੀਆਂ ਨੇ, ਲਾਈਵ ਹੁੰਦਾ ਸਵੇਰੇ। ਤੁਸੀਂ ਆਪ ਹੀ ਦੇਖ ਸਕਦੇ ਹੋ। ਆਪਾਂ ਕੰਮਕਾਰ ਵੀ ਕਰਦੇ ਹਾਂ ਵਿੱਚੇ, ਸਾਰਾ ਕੁਝ ਚੱਲੀ ਜਾਂਦਾ ਰੱਬ ਦੀ ਕਿਰਪਾ ਨਾਲ।
ਹੁਣ ਵੱਡੀ ਵਾਲੀ ਪਾ।
ਖਾੜੇ ਵੀ ਚਲਾ ਰੱਖੇ ਨੇ।
ਕੀ ਬਾ ਵੱਡੀ ਹਰੀ ਸਕੰਜਾ ਬਾਕੀ ਕਸ਼ਾ ਹੋ ਗਿਆ ਉੱਪਰ ਓਕੇ ਹੋ ਗਿਆ।
ਆ ਵੱਡਾ ਰਸ ਪਿੰਡ ਹੈ।
ਗੰਜਾ ਪਾਉਣ ਜਾ ਰਹੇ ਹਾਂ। ਹਾਂ ਵੇ।
ਦੇਖੋ ਜੀ।
ਆਜਾ ਜੈਨੀ।
ਲਓ ਜੀ।
ਆ ਗਵੰਦਪੁਰੀ।
ਆਪਾਂ ਤਿੰਨੇ ਫੜਦੇ ਤੇ ਪਾਉਣੇ।
ਆਹ ਦੇਖੋ ਜੀ, ਆਹ ਛਾਤੀ ਵਾਲਿਆਂ ਨੇ ਇਹ ਛਾਤੀ ਲੱਗਿਆ ਕਰੂ ਇਹਨਾਂ।
ਤੁਸੀਂ ਤੁਸੀਂ ਲਾ ਪਾਓ।
ਲਓ ਵੀ ਗੋਬਿੰਦਪੁਰੀਏ, ਹੁਣ ਵੀਡੀਓ।
ਉਹ ਛਾਤੀ ਦਾ ਲੱਗਿਆ ਵੀ ਆ ਜਾ ਹੁਣ ਇੱਧਰ ਆ ਜਾ, ਚੱਲ ਇਹ ਚਕਾ।
ਲਓ ਜੀ, ਹੁਣ ਆਹ ਵਾਲੀ ਮਸ਼ੀਨ ਫਿੱਟ ਹੋਣ ਲੱਗੀ ਆ।
ਲੈ ਵੀ ਆਹ ਪਾਸਾ ਇੱਧਰ ਰਹੂਗਾ, ਐ ਕਰ ਦੋ ਇਹ ਐ। ਹਾਂ, ਚੱਲ ਚੱਲ ਚੱਕ ਓਏ, ਚੱਕ ਚੱਕ ਜਲਦੀ, ਚਲੋ ਚਲੋ।
ਚੱਕੋ ਚੱਕੋ, ਖਿੱਚ ਦੋ ਖਿੱਚ ਦੋ।
ਚਲੋ, ਭਾਰੀ ਬਹੁਤ ਹੈ।
ਦਬੇ ਹੋਣਾ ਜਵਾਨੋ।
ਇਹ ਉੱਧਰ ਜਾਊਗਾ, ਇਹ ਉਹਦੇ ਉੱਤੇ ਧਰਨਾ ਹੈ ਬਾਬੇ। ਚੱਕ ਦੇ, ਚੱਕ ਚੱਕ ਨਾ, ਇਹ ਜੜੋਂਗੇ ਕਿਵੇਂ? ਚੱਕਦਾ ਦਊਂਗੇ। ਚੱਕੋ ਚੱਕੋ, ਚੜ ਬਾਬੇ ਉੱਤੇ ਚੜ, ਚੜ ਇੱਥੇ ਉੱਤੇ ਰੱਖ।
ਚੜ ਜਾ।
ਉਹ ਮੇਰੇ ਤਾਂ ਕੈਮਰਾ ਹੀ ਮੇਰੇ ਤੇ ਲਈ ਫਿਰਦਾ ਤੰਦਰ।
ਖੜ ਜਾ ਖੜ ਜਾ ਖੜ ਜਾ ਓਏ,
ਉੱਧਰ ਜਾ ਇੱਕ ਜਣਾ
ਉਹ ਬੰਦੇ ਕ-
ਹੱਥ ਨਾ ਦੇ ਦਿਓ।
ਜਾ ਓਏ, ਤੂੰ ਉੱਧਰ ਜਾ, ਉਹ ਉੱਧਰ ਜਾ ਤੂੰ, ਉਹ ਉਧਰਲੀ ਸਾਈਡ ਪਰਾਂ ਵਾਲੇ ਤੇ ਖੜ ਜਾ।
ਜੋ ਖੜ ਜੋ।
ਬਾਬੇ ਇੱਧਰ ਖਿੱਚਾ ਟਿਕਣੀ ਛੱਡਣਾ ਦੀ ਹੁਣ।
ਨਹੀਂ ਛੱਡਦਾ।
ਫੜ ਕੇ ਰੱਖੀ ਓਏ, ਫੜ ਕੇ ਰੱਖੀ, ਕਿਤੇ ਢੂਕਣਾ ਤਲਾ ਦੇ।
ਜੈ ਗੋਬਿੰਦਪੁਰੀਏ, ਛੱਡਣਾ ਨਹੀਂ।
ਗੋਬਿੰਦਪੁਰੀ ਸੱਟਣਾ ਦੀ ਤੂੰ, ਕੈਮਰਾਮੈਨ ਸਾਹਿਬ ਸੱਟਣਾ ਦੇ। ਚਲੋ ਛੱਡ ਗਾ, ਚੱਕ ਤੂੰ, ਜ਼ੋਰ ਲਾ,
ਓਏ ਗੱਲ ਹੋਣਾ ਉਹ ਗੱਲ ਤੇ ਬਾਰੇ।
ਜ਼ੋਰ ਲਾ। ਓਏ ਓਏ ਓਏ, ਟੇਢਾ ਕਿਉਂ ਲੈ ਗਿਆ ਤੂੰ ਇਹਨੂੰ ਕਰ?
ਓਏ ਛੱਡ ਦੇ।
ਓਏ ਟੇਢਾ ਕਿਉਂ ਲੈ ਗਿਆ ਲੱਖਾਂ? ਚੱਲ ਚੱਲ।
ਚੱਕੋ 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 ਚੱਕੋ।
ਪੈਨੀ ਸਾਹਿਬ, ਤੁਸੀਂ ਪਿੱਛੇ ਜਾਓ, ਕੈਮਰਾਮੈਨ।
ਕੈਮਰਾ ਬੰਦ ਕਰੋ।